ਪ੍ਰਮੋਟ ਕੀਤੀ ਹੈਪੀ ਕੋਰੇ ਲੈ ਕੇ ਖੇਡ ਗਰਾਊਂਡ ਦੇ ਵਿੱਚ ਹੈ ਜਰਮਨਜੀਤ ਸਿੰਘ ਜੀ ਨੱਡਾ ਬੱਲਪੁਰੀਆ, ਵੱਡੇ ਵੱਡੇ ਮੱਲ ਖੇਡ ਗਰਾਊਂਡ ਦੇ ਵਿੱਚ ਨੇ। ਕੰਚਣ ਆਇਆ ਹੋਇਆ ਡੇਰੇ।
ਆਪਾਂ ਪਾਣੀ ਪੂਜਾ ਕਰੀਏ। ਅਰਵਿੰਦ ਠਾਕਰ ਬੌੜ ਦਾ ਹੋਈ ਰੋਣੀ ਕਿੱਥੇ ਨੇ? ਔਰ ਜੀ ਪੰਡਿਤ ਜੀ, ਆਪਾਂ ਪਾਣੀ ਪੂਜਾ ਕਰੀਏ ਖੇਡ ਗਰਾਊਂਡ 'ਚ। ਵੀਰ ਜੀ
ਪੇਟੀਆਂ ਲਿਆ ਲਾ ਦੋ।
ਆ ਜ਼ਰੂਰੀ ਹਾਜ਼ਰੀ ਲਗਵਾ ਦਿਓ। ਬਾਬਾ ਸੁਖਵਿੰਦਰ ਸਿੰਘ ਜੀ ਅਗਵਾਨ ਦੇ ਨਾਲ ਬਲਵੀਰ ਸਿੰਘ ਜੀ ਚਾਹਲ, ਮਨਕੀਰਤ ਸਿੰਘ ਜੀ ਚਾਹਲ, ਸਾਰਿਆਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ। ਨਾਲ ਸਾਡੇ ਕਾਲੂਗੀ ਜੀ
ਉਧਰ ਮਹਾਂਪੁਰਸ਼ ਬਾਬਾ ਸੁਖਵਿੰਦਰ ਸਿੰਘ ਜੀ ਅਗਵਾਨਾਂ ਵਾਲੇ ਚੇਚੇ ਤੌਰ ਤੇ ਪਹੁੰਚੇ ਨੇ। ਲਵੀ ਰਜੀਵ ਸਿੰਘ ਵੱਡਿਆ ਵੀਰਾ, ਤੇਰਾ ਮੇਲਾ ਸਫਲ ਹੈ ਜਿੱਥੇ ਮਹਾਂਪੁਰਸ਼ ਚੇਚੇ ਤੌਰ ਤੇ ਪਹੁੰਚ ਰਹੇ ਨੇ। ਨਾਲ
ਕੁੜਮਾਨੀਆਂ ਮਨਾਉਣੀ ਇੱਥੇ ਕੱਲ ਨਹੀਂ ਮਖੌਲ ਦੀ, ਬਾਈਆਂ ਸਾਲਾਂ ਤੋਂ ਦੁਨੀਆ ਬਣਾਈਆਂ ਆ, ਪੱਟੇ ਮਾਰਨੇ ਮੇਰੇ ਮਿੱਤਰੋ।
ਆਓ ਸਾਹਮਣੇ ਸਰਪੰਚ ਤੇ ਨਾਲ ਸ਼ੇਰਪੁਰ ਦੋਨੇ ਪਿੰਡ ਦਾ ਸੰਤੂਆ ਤੇ ਸਰਪੰਚ ਮੱਥੇ ਆਓ ਚਾਰ ਹੀ ਲੱਗੀ ਫਿਰ ਰਹੇ ਮਾਖਣ ਕਬੱਡੀ ਦੇ ਨਾਲ ਜੁੜੇ ਹੋ ਤੇ ਬਾਈ ਸਾਲ ਵਸੇ ਬਈ।
ਨੰਬਰ ਟੀਮ ਕੈਪਟਨ ਹੈ। ਆਓ ਕਬੱਡੀ ਪਾਉਣ ਲਈ ਵਧਿਆ ਹੋਇਆ ਤੇ ਦੂਜੇ ਪਾਸੇ ਸਨੀ, ਸਨੀ, ਆਓ ਸਨੀ ਖੇਡ ਦੇ ਮੈਦਾਨ ਦੇ ਵਿੱਚ ਕਰਾ ਗਿਆ ਬੱਲੇ ਬੱਲੇ। ਡੇਰਾ ਬਾਬਾ ਨਾਨਕ ਵਾਲਾ ਸਨੀ ਹੈ।
ਨਾਲ ਉਹ ਭਰਾ ਬਣ ਕੇ ਸੱਤਰ ਫੁੱਟ ਦੇ ਦਾਇਰੇ 'ਚ ਨਾ ਆਇਓ। ਰੱਖਣਾ ਭਰਾ ਬਣ ਕੇ ਵੀਰ ਜੀ, ਗਰਾਊਂਡ ਆਪਣਾ ਥੋੜਾ ਕਲੀਅਰ ਰੱਖਣਾ, ਜੇ ਤੇ ਸੱਟ ਨਾ ਲੱਗੇ। ਹੁਣ ਵੱਡਾ ਸੀਜ਼ਨ ਆਉਣ ਵਾਲਾ ਹੈ। ਅੱਜ ਕਾਕਾ ਪ੍ਰਧਾਨ ਜੀ ਨਾਲ ਮਨਦੀਪ ਜੀ
ਦੇ ਪੁੱਤ ਨੂੰ ਦਿੱਤਾ ਜਾਣਾ ਹੈ, ਗੋਪੀ ਯੂਕੇ ਦੇ ਭਰਾ ਨੂੰ ਦਿੱਤਾ ਜਾਣਾ ਹੈ। ਇੱਕ ਬਹੁਤ ਮਾਣ ਵਾਲੀ ਗੱਲ ਹੈ, ਖਿਡਾਰੀ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਉਹਦਾ ਮਾਣ ਸਨਮਾਨ ਉਹਦੇ ਇਲਾਕੇ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਕੀਤਾ ਜਾਵੇ।
ਮੈਂ ਧੰਨਵਾਦ ਕਰਦਾ ਜੀ ਪਿੰਡ ਗਜਨੀਪੁਰ ਦੀ ਸੰਗਤ ਦਾ ਤੇ ਐਨ ਆਰ I ਵੀਰਾਂ ਤੇ ਭਰਾਵਾਂ ਦਾ। ਪਰ ਮੇਰੀ ਇੱਕ ਬੇਨਤੀ ਆ, ਇਹ ਦਿਨ ਹੜ੍ਹਾਂ ਦੇ ਚੱਲ ਰਹੇ ਸੀ, ਬਹੁਤ ਵੱਡੇ ਲੈਵਲ ਤੇ ਇੱਕ ਬੇਨਤੀ ਵੀ ਕੀਤੀ ਗਈ ਸੀ ਕਿ ਹੜ੍ਹਾਂ ਦੇ ਦੌਰਾਨ ਵੀ ਆਪਾਂ ਕਬੱਡੀ ਕੱਪ ਥੋੜਾ ਚਿਰ ਸੰਕੋਚ ਲਈਏ। ਪਰ ਮੈਂ ਧੰਨਵਾਦ ਕਰਦਾ ਐਨ ਆਰ I ਭਰਾਵਾਂ ਦਾ, ਉਹਨਾਂ ਨੇ ਜੋ ਉਹ ਕਰਾ ਕੇ ਜਾਰੀ ਰੱਖੇ ਤੇ ਸੇਵਾ 'ਚ ਵੀ ਬਹੁਤ ਵੱਡਾ ਸਹਿਯੋਗ ਕੀਤਾ ਤੇ ਸਾਡੇ ਨਾਲ ਵੱਡੀਆਂ ਪਲੱਸ ਫੈਡਰੇਸ਼ਨ ਕਬੱਡੀ ਕੱਪ ਜੁੜੀਆਂ ਨੇ, ਉਹ ਸਾਰੇ ਸਾਡੇ ਨਾਲ ਜੁੜ ਕੇ ਸੇਵਾਵਾਂ ਕਰਦੇ ਨੇ। ਪਰ ਇਸ ਤਰ੍ਹਾਂ ਨਾਲ ਸੋਚਿਆ ਜਾਵੇ, ਹੜ੍ਹਾਂ ਦੇ ਦੌਰਾਨ ਇਹਨਾਂ ਨੇ ਕਬੱਡੀ ਕੱਪ ਕਰਾਇਆ, ਇਹ ਮਹਾਂਪੁਰਖਾਂ ਦੀ ਯਾਦ 'ਚ ਕਰਾ ਰਹੇ ਨੇ। ਹਰ ਬੰਦੇ ਦੀ ਆਸਥਾ ਹੁੰਦੀ ਆ ਤੇ ਮੇਰੀ ਇਹ ਬੇਨਤੀ ਆ ਵੀ ਇਹਨਾਂ ਸਿੰਘਾਂ ਨੇ ਬਹੁਤ ਸੇਵਾ ਕੀਤੀ ਸਾਡੇ ਨਾਲ, ਮਾਝਾ ਫਾਊਂਡੇਸ਼ਨ ਦੇ ਗਗਨਦੀਪ ਸਿੰਘ ਹੋਣੀ ਇੱਧਰ ਸਾਰੇ ਗਜਨੀਪੁਰ ਦੇ ਸਿੰਘ ਨੇ। ਸੋ ਸਾਡੀ ਬੇਨਤੀ ਇਹੀ ਹੈ ਸਮੁੱਚੀ ਸਿੱਖ ਸੰਗਤ ਨੂੰ, ਕਬੱਡੀ ਕੱਪ ਕਰਾਓ, ਪਰ ਵੱਧ ਤੋਂ ਵੱਧ ਕਿਸਾਨੀ ਨਾਲ ਸੰਬੰਧਿਤ ਵੀ ਜਿਹੜਾ ਗਰਾਊਂਡ ਲੈਵਲ ਤੇ ਉਹਨਾਂ ਨੂੰ ਸਹਿਯੋਗ ਕਰੋ। ਮੈਂ ਧੰਨਵਾਦ ਕਰਦਾ ਸਾਰੇ ਮੀਡੀਆ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਬਾਰੇ ਦੱਸ ਦਿਓ।
ਅੱਜ ਜਿਹੜਾ ਕਬੱਡੀ ਕਲੱਬ ਕਰਵਾਇਆ ਜਾ ਜਾ ਰਿਹਾ ਕੱਪ, ਇਹ ਆਪਣੇ ਬਾਬਾ ਕਾਬਲ ਸਿੰਘ ਆਜ਼ਾਦ ਜੀ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ। ਉਹਨਾਂ ਦਾ ਉਹਨਾਂ ਦੀ ਯਾਦ ਵਿੱਚ ਜਿਹੜਾ ਕਲੱਬ ਬਣਿਆ, ਉਹਨਾਂ ਵੱਲੋਂ ਕਰਵਾਇਆ ਗਿਆ। ਤੇ ਇੱਥੇ ਅੱਜ ਟੋਟਲ ਚਾਰ ਟੀਮਾਂ ਆਈਆਂ ਸਨ, ਜਿਨ੍ਹਾਂ ਦਾ ਮੈਚ ਕਰਵਾਇਆ। ਦੋ ਟੀਮਾਂ ਅਹ, ਛੋਟੇ ਬੱਚਿਆਂ ਦੀਆਂ ਹਨ ਤੇ ਦੋ ਟੀਮਾਂ ਵੱਡੇ ਖਿਡਾਰੀਆਂ ਦੇ ਸਨ, ਤੇ ਦੋਵਾਂ ਵਿੱਚ ਅਹ, ਜਿਹੜਾ ਮੈਚ ਇਹ ਕਰਵਾਇਆ ਗਿਆ।
ਇਨਾਮ ਵਜੋਂ ਕਿਹੜੀ ਰਾਸ਼ੀ?
ਇਨਾਮ ਵੱਲੋਂ ਅਹ, ਜਿਹੜੀ ਫਸਟ ਟੀਮ ਆ, ਉਹਨੂੰ ਇਕਿਆਸੀ ਹਜ਼ਾਰ ਆ ਤੇ ਜਿਹੜੀ ਸੈਕੰਡ ਆ, ਉਹਨੂੰ ਇਕਹੱਤਰ ਹਜ਼ਾਰ ਆ। ਬਾਕੀ ਇੱਕ ਟਰੈਕਟਰ ਵੀ ਦਿੱਤਾ ਇੱਕ ਖਿਡਾਰੀ ਨੂੰ, ਜੋ ਨ- ਆਪਣੇ ਨਰਪੁਰ ਤੋਂ ਆ ਖਿਡਾਰੀ ਸਾਡਾ ਕਬੱਡੀ, ਉਹਨੂੰ ਜੌਂਡੀਅਰ ਟਰੈਕਟਰ ਜਿਹੜਾ ਉਹ ਦਿੱਤਾ ਗਿਆ।
ਮੁੱਖ ਮਹਿਮਾਨ ਵਜੋਂ ਅੱਜ ਕਿਹੜੇ ਕੌਣ ਕੌਣ ਪੁੱਜਿਆ?
ਮੁੱਖ ਮਹਿਮਾਨ ਵੱਲੋਂ ਅਸੀਂ ਅ, ਕੋਈ ਅ, ਰਾਜਨੀਤਿਕ ਬੰਦਾ ਕੋਈ ਨਹੀਂ ਬੁਲਾਇਆ। ਬਾਕੀ ਕ- ਕਬੱਡੀ ਖਿਡਾਰੀ ਜਿਹੜੇ ਸਾਡੇ ਜਿਹੜੇ ਮੁੱਖ ਮਹਿਮਾਨ ਵੱਲੋਂ ਪਹੁੰਚੇ ਸਾਡੇ ਕੋਲ।
ਬਹੁਤ ਵੱਡਾ ਇਕੱਠ ਜਿਹੜਾ ਕਬੱਡੀ ਪ੍ਰੇਮੀਆਂ ਦਾ।
ਤੇ ਇਹ ਬਹੁਤ ਵਧੀਆ ਇੱਕ ਉਪਰਾਲਾ ਹੈ ਜੀ ਕਬੱਡੀ ਦਾ ਜਿਹੜਾ ਕਰਾਇਆ ਗਿਆ, ਤੇ ਇਹਦਾ ਬੜੀ ਇੱਕ ਪ੍ਰੇਰਨਾ ਸਰੋਤ ਹੈ ਸਾਰਾ ਸਾਡੀ ਜਿਹੜੀ ਕਬੱਡੀ ਹੋਈ ਹੈ। ਇਹਦੇ ਨਾਲ ਨੌਜਵਾਨ ਪੀੜ੍ਹੀ ਨੂੰ ਬੜਾ ਇੱਕ ਉਤਸ਼ਾਹ ਆਇਆ ਵਾ ਕਿ ਜੇ ਕਬੱਡੀ ਵੇਖ ਕੇ ਤੇ ਉਹ ਵੀ ਇੱਧਰ ਅਹ, ਜਿਹੜੇ ਪ੍ਰੇਰਿਤ ਹੋਣਗੇ।
ਸਰ, ਅਗਲੇ ਸਾਲ ਹੋਰ ਕਿਹੜੇ ਉਪਰਾਲੇ ਕੀਤੇ ਜਾਣਗੇ?
ਅਗਲੇ ਸਾਲ ਜੋ ਅੱਜ ਕਮੀਆਂ, ਇਹ ਆ ਦੂਸਰਾ ਕਬੱਡੀ ਕਲੱਬ ਕਰਵਾਇਆ ਗਿਆ ਦੂਸਰੇ, ਤੇ ਅਗਲੇ ਸਾਲ ਅਸੀਂ ਜਿਹੜੀਆਂ ਵੀ ਕਮੀਆਂ ਰਹਿ ਗਈਆਂ ਨੇ, ਕੁਝ ਸਾਨੂੰ ਗਰਾਊਂਡ ਦਾ ਵੀ ਰਿਹਾ ਵੀ ਗਰਾਊਂਡ ਖਿਡਾਰੀਆਂ ਨੇ ਥੋੜਾ ਜਿਹਾ ਕੀਤਾ ਕਰਾ ਲਈ, ਜਿਹੜੀ ਵਾਹੀ ਨਹੀਂ ਆ, ਤੇ ਅਸੀਂ ਇਹਦਾ ਵੀ ਜਿਹੜਾ ਅਗਲੀ ਅਰੇਂਜਮੈਂਟ ਵਧੀਆ ਤਰੀਕੇ ਨਾਲ ਕਰਾਂਗੇ ਤਾਂ ਜੋ ਕਿਸੇ ਨੂੰ ਕੋਈ ਤਰ੍ਹਾਂ ਦੀ ਵੀ ਕੋਈ ਕਮੀ ਪੇਸ਼ ਨਾ ਆਏ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਸੰਦੇਸ਼ ਇਹ ਹੈ ਕਿ ਵੱਧ ਤੋਂ ਵੱਧ ਗੇਮਾਂ ਨਾਲ ਨੌਜਵਾਨ ਪੀੜ੍ਹੀ ਜੁੜੇ ਤੇ ਗੇਮਾਂ ਵੱਲ ਪ੍ਰੇਰਿਤ ਹੋਵੇ, ਤੇ ਆਪਾਂ ਰਲ ਮਿਲ ਕੇ ਇਹੋ ਜਿਹੇ ਜਿਹੜੇ ਕਬੱਡੀ ਕਲੱਬ ਜਾਂ ਹੋਰ ਵੀ ਗੇਮਾਂ ਨੂੰ ਨਾ ਉਹ ਵੀ ਕਰਵਾਈਏ ਪਿੰਡਾਂ ਦੇ ਵਿੱਚ, ਹਰ ਪਿੰਡ ਵਿੱਚ ਟੂਰਨਾਮੈਂਟ ਹੋਣ ਤਾਂ ਜੋ ਵਧੀਆ ਇੱਕ ਸਮਾਜ ਦੀ ਸਿਰਜਣਾ ਹੋ ਸਕੇ।
ਕਾਬਲ ਸਿੰਘ ਦੀ ਯਾਦ ਵਿੱਚ ਦੂਜਾ ਜਿਹੜਾ ਕਬੱਡੀ ਟੂਰਨਾਮੈਂਟ ਜਿਹੜਾ ਗਜਨੀਪੁਰ ਵਿਖੇ ਹੈ, ਬੜੇ ਹੀ ਸ਼ਾਨ ਸ਼ੌਕਤ ਨਾਲ ਜਿਹੜਾ ਹੈ ਸਮਾਪਤ ਹੋਇਆ। ਕੀ ਕਹਿਣਾ ਚਾਹੋਗੇ, ਕਿੰਨਾ ਦਾ ਸਹਿਯੋਗ ਰਿਹਾ ਤੇ ਕਿਸ ਤਰ੍ਹਾਂ ਦਾ ਨੇਪਰੇ ਚੜ੍ਹਿਆ?
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਸਾਰੇ ਭਰਾ ਨੂੰ। ਮੈਂ ਰਜੀਵ ਪੰਡਤ, ਕਬੱਡੀ ਪਲੇਅਰ, ਪਿੰਡ ਕੋਟਮੋਹਨ ਲਾਲ ਤੋਂ। ਅਸੀਂ ਦੂਸਰਾ ਕਬੱਡੀ ਕੱਪ ਕਰਵਾ ਰਹੇ ਹਾਂ ਬਾਬਾ ਕਾਬਲ ਸਿੰਘ ਅਜ਼ਾਦ ਕਬੱਡੀ ਕਲੱਬ ਦੇ ਨਾਂ ਤੇ। ਸਾਡੇ ਜਿੰਨੇ ਵੀ ਸਤਿਕਾਰਯੋਗ ਭਰਾ ਆਏ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿੰਨੇ ਸਾਡੇ ਪ੍ਰਦੇਸ਼ਾਂ 'ਚ ਭਰਾ ਬੈਠੇ ਨੇ, ਪੰਮਾ ਢੀਂਡਸਾ ਯੂ ਐਸ ਏ ਤੇ ਆਪਣਾ ਭਰਾ ਆਪਣਾ ਦੀਪ ਢੀਂਡਸਾ ਤੇ ਨਵਜੋਤ ਢੀਂਡਸਾ ਵੀਰ ਸਾਡੇ, ਤੇ ਬੜੇ ਵਧੀਆ ਭਰਾ ਨੇ ਸਾਡੇ, ਜਿਨ੍ਹਾਂ ਨੇ ਸੋਨੇ ਦੇ ਕੈਂਠੇ ਨਾਲ ਸਨਮਾਨ ਕੀਤਾ ਆਪਣਾ। ਹੈਰੀ ਕਿੰਗ ਭਾਜੀ ਆਏ ਨੇ ਤੇ ਬੁੱਧੂ ਲੁਹਾਰਾ ਵੀਰ ਆਇਆ, ਕੋੜੀ ਭਰਾ ਸਾਡੇ ਬਬਲੂ ਠਾਕਰ ਜੀ ਠੇਕੇਦਾਰ ਨੇ ਸਾਡੇ, ਸਾਡੀ ਸ਼ਾਨ ਹੈ ਸਾਡੇ ਭਰਾ ਨੇ ਸਤਿਕਾਰਯੋਗ। ਡੈਨੀ ਮਹਾਸ ਜੀ ਭਰਾ ਸਾਡੇ ਆਏ ਨੇ ਮੁਕੇਰੀਆਂ ਤੋਂ, ਤੇ ਆਪਣਾ ਅਰਵਿੰਦ ਠਾਕਰ ਜੀ, ਰਕੇਸ਼ ਭਾਜੀ ਆ, ਤੇ ਸਾਡੇ ਵੀਰ ਆ ਬੰਟੀ ਵੀਰ ਆਪਣੇ ਆਪਣਾ ਕੀ ਨਾਂ ਖੰਨਾ ਤੋਂ ਭਰਾ ਸਾਡੇ ਆਇਆ ਆ ਹੈਪੀ ਵੀਰ। ਤੇ ਅਸੀਂ ਬੜਾ ਸਤਿਕਾਰਯੋਗ ਭਰਾ ਦਾ ਕੀਤਾ। ਚਲੋ ਬਾਕੀ ਜੋ ਵੀ ਹੋਇਆ ਆ ਤੇ ਅਸੀਂ ਕਹਿ ਨਹੀਂ ਸਕਦੇ, ਪਰ ਫਿਰ ਵੀ ਆਪਾਂ ਧੰਨਵਾਦ ਕਰਦੇ ਹਾਂ ਕਬੱਡੀ ਪਲੇਅਰਾਂ ਦਾ, ਬੜਾ ਸਤਿਕਾਰ ਕਰਦੇ ਹਾਂ, ਦਿਲੋਂ ਪਿਆਰ ਆ ਸਾਡੇ ਭਰਾ ਨਾਲ ਕਿ ਜੋ ਹੋਇਆ ਸੋ ਵਧੀਆ ਹੋਇਆ, ਬੜਾ ਵਧੀਆ ਟੂਰਨਾਮੈਂਟ ਹੋਇਆ ਆ। ਤੇ ਆਪਾਂ ਪ੍ਰਸ਼ਾਸਨ ਦਾ, ਪੁਲਿਸ ਨੇ ਦਾ ਦਿਲੋਂ ਧੰਨਵਾਦ ਕਰਦੇ ਹਾਂ, ਡੀਸੀ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਐਸਪੀ ਜੀ ਦਾ, ਤੇ ਭਲਵਾਨ ਚੌਕੀ ਇੰਚਾਰਜ ਦਾ, ਐਸਐਚਓ ਗੁਰਮੀਤ ਸਿੰਘ ਜੀ ਦਾ, ਐਸਐਚਓ ਅਮਨਦੀਪ ਸਿੰਘ ਦਾ। ਸਾਡੇ ਹਰ ਪਿੰਡਾਂ ਦੇ ਲੋਕਾਂ ਨੇ ਸਹਿਯੋਗ ਦਿੱਤਾ ਆ। ਸਾਡੇ ਬਾਊਂਸਰ ਭਰਾ ਵੀ ਆਏ ਨੇ ਤੇ ਵਧੀਆ ਸਾਡੇ ਜਿੰਨੇ ਕਮੈਂਟੇਟਰ ਵੀਰ ਆਏ ਨੇ, ਬਹੁਤ ਵਧੀਆ ਭਰਾ ਨੇ ਸਾਰੇ। ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਟੂਰਨਾਮੈਂਟ ਹੋ ਗਿਆ।
ਸਰ, ਅਸੀਂ ਦੇਖਿਆ ਕਿ ਬਹੁਤ ਵਧੀਆ ਜਿਹੜੇ ਆ ਖਿਡਾਰੀਆਂ ਨੇ ਆਪਣੀ ਜਿਹੜੀ ਖੇਡ ਪ੍ਰਦਰਸ਼ਿਤ ਕੀਤੀ ਹੈ ਤੇ ਇਸ ਦੇ ਨਾਲ ਨਾਲ ਜਿਹੜੇ ਆ ਉਹ ਜਿਹੜੇ ਜਿੰਨੇ ਵੀ ਆਏ ਆ ਲਾਗੇ ਜਾਗੇ ਪਿੰਡਾਂ ਦੇ, ਉਹਨਾਂ ਦਾ ਵੀ ਬੜਾ ਸਹਿਯੋਗ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਵੇਖੋ ਜੀ, ਮਹਾਰਾਜ ਦੀ ਕਿਰਪਾ ਰਹੀ ਆ, ਲੋਕਾਂ 'ਚ ਚਾਅ ਆ ਲਾਗੇ ਚਾਗੇ ਪਿੰਡਾਂ 'ਚ ਤੇ ਆਪਣੀ ਸਮਾਂ ਆ ਗਿਆ ਤੇ ਚਾਅ ਤੇ ਇਹੋ ਹੀ ਆ ਕਿ ਆਪਾਂ ਅਕੈਡਮੀ ਖੋਲਾਂਗੇ। ਸਾਡਾ ਸ਼ੌਂਕ ਦਿਨੋਂ ਦਿਨ ਘਟਣਾ ਨਹੀਂ ਆ। ਦਬਾਅ ਲੱਖ ਪੈ ਜੇ, ਅਸੀਂ ਝੱਲਣ ਯੋਗ ਆ, ਕਿਉਂਕਿ ਆਪਾਂ ਸੱਚੇ ਆ। ਝੂਠਾ ਬੰਦਾ ਡਿੱਗਦਾ ਹੁੰਦਾ, ਸੱਚਾ ਉੱਠਦਾ ਹੁੰਦਾ। ਆਪਾਂ ਸੱਚੇ ਆ, ਸਾਨੂੰ ਫਿਰ ਵੀ ਪਰਵਾਹ ਨਹੀਂ। ਮਹਾਰਾਜ ਦੀ ਕਿਰਪਾ ਰਹੀ ਆ, ਉਸ ਅਕਾਲ ਪੁਰਖ ਦੀ ਕਿਰਪਾ ਆ। ਆਪਾਂ ਟੂਰਨਾਮੈਂਟ ਬੜਾ ਸਾਥ ਦਿੱਤਾ ਰਵਿੰਦਰ ਠਾਕਰ ਨੇ ਤੇ ਹਮੇਸ਼ਾ ਦਿੰਦਾ ਰਹੇਗਾ। ਸਾਡਾ ਭਰਾ ਆ ਇਹ ਤੇ ਜੋ ਭਰਾ ਹੁਕਮ ਲਾਏਗਾ, ਆਪਾਂ ਤਾਬੇਦਾਰ ਆ। ਤੇ ਆਪਾਂ ਕਬੱਡੀ ਟੂਰਨਾਮੈਂਟ ਅਗਲੇ ਸਾਲ ਇਹ ਤੋਂ ਵੱਧ ਚੜ੍ਹ ਕੇ ਦੇਵਾਂਗੇ। ਜਿਹੜਾ ਸਾਡਾ ਸਾਥ ਢੀਂਡਸਾ ਪਰਿਵਾਰ ਨੇ ਦੇਤਾ ਆ, ਲਵਲੀ ਭਲਵਾਨ ਮਾਲਪੁਰੀ ਨੇ ਦੇਤਾ, ਦੁਬਈ 'ਚ ਭਰਾ ਬੈਠੇ ਨੇ, ਯੂਕੇ 'ਚ ਬੈਠੇ ਨੇ, ਹਰ ਇੱਕ ਸਟੇਟ 'ਚ ਬੈਠੇ ਨੇ, ਭਰਾ ਨੇ ਬੜਾ ਸਾਥ। ਇਹ ਕਬੱਡੀ ਟੂਰਨਾਮੈਂਟ ਕਰਵਾਇਆ ਹੀ ਉਹਨਾਂ ਨੇ ਆ। ਮੰਮਾ ਢੀਂਡਸਾ ਯੂ ਐਸ ਏ ਭਰਾ ਨੇ, ਉਹਨਾਂ ਨੇ ਸੋਨੇ ਦਾ ਕੈਂਠਾ ਪਾਇਆ ਆ। ਤੇ ਹਾਂਜੀ, ਇੱਕ ਟਰੈਕਟਰ ਸੰਮੀ ਮੁੰਡਾ ਨਰਪੁਰ ਤੋਂ ਆ, ਕਬੱਡੀ ਪਲੇਅਰ, ਭਲਵਾਨਾਂ ਦੇ ਪਰਿਵਾਰ ਤੋਂ, ਉਹਨਾਂ ਨੂੰ ਟਰੈਕਟਰ ਦਿੱਤਾ ਗਿਆ ਆ, ਮੋਟਰਸਾਈਕਲ ਦਿੱਤਾ ਗਿਆ ਆ ਭਰਾ ਬੰਤ ਨੂੰ ਦੁਬਈ ਵਾਲੇ ਨੂੰ।
ਟਰੈਕਟਰ ਵੀ ਦਿੱਤਾ ਗਿਆ। ਬਹੁਤ
ਤੇ ਬੜਾ ਵਧੀਆ ਭਰਾ ਨੇ, ਮਹਾਰਾਜ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਰਹੀ ਹੈ ਜੀ ਕਬੱਡੀ ਕੱਪ ਦੀ।
ਅਹ ਸਰ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਨੂੰ ਇਹ ਆਪਾਂ ਸੰਦੇਸ਼ ਦਿੰਦੇ ਆ ਕਿ ਕਬੱਡੀ 'ਚ ਵੱਧ ਚੜ੍ਹ ਕੇ ਹਿੱਸਾ ਲਓ। ਜਿਹੜੀਆਂ ਗਰਾਊਂਡਾਂ ਨੇ, ਇਹ ਗਰਾਊਂਡਾਂ ਹਮੇਸ਼ਾ ਬਣੀਆਂ ਰਹਿਣੀਆਂ ਨੇ ਤੇ ਗਰਾਊਂਡਾਂ ਨੂੰ ਪਿਆਰ ਦੇ ਤਰ੍ਹਾਂ ਪੂਜੋ। ਇਹਨਾਂ ਨੂੰ ਕਿਸੇ ਪੋਲੀਟੀਸ਼ੀਅਨ ਦਾ ਹਿੱਸਾ ਨਾ ਬਣਾਓ ਗਰਾਊਂਡਾਂ ਨੂੰ ਕਿ ਇਹ ਗਰਾਊਂਡ ਸਾਡੀ ਆ, ਇਹ ਗਰਾਊਂਡ ਕਿਸੇ ਦੀ ਆ ਜਾਂ ਕਿੱਦਾਂ ਵੀ ਆ। ਇਦਾਂ ਬੜਾ ਸੁਣ ਚ ਆਇਆ, ਆਪਾਂ ਫਿਰ ਵੀ ਚੜ੍ਹਦੀ ਕਲਾ 'ਚ ਹੀ ਰਹੇ ਆ ਤੇ ਨਸ਼ੇ ਤੋਂ ਬਚੋ ਤੇ ਗੇਮਾਂ ਵੱਲ ਹੋ। ਇੱਕੋ ਗੱਲ ਆਪਾਂ ਕਰਦੇ ਆ ਜੋ ਮਹਾਰਾਜ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ 'ਚ ਰਹੇ।
ਟੂਰਨਾਮੈਂਟ ਬਾਰੇ?
ਅੱਜ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਅਸੀਂ ਰਜੀਵ ਪੰਡਤ ਜੀ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਆ, ਜਿਨ੍ਹਾਂ ਨੇ ਐਡਾ ਸੋਹਣਾ ਔਰ ਵਧੀਆ ਜਿਹੜਾ ਕਬੱਡੀ ਕੱਪ ਕਰਾਇਆ ਦੂਸਰਾ, ਤੇ ਨਾਲ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਉਹਨਾਂ ਨੂੰ ਸਹਿਯੋਗ ਕੀਤਾ। ਬਾਕੀ ਏਦਾਂ ਦਾ ਟੂਰਨਾਮੈਂਟ ਨਾ ਕਦੀ ਕਿਸੇ ਹੋਇਆ ਤੇ ਨਾ ਕਦੀ ਹੋਣਾ ਆ। ਔਰ ਅਸੀਂ ਇਹੀ ਕਹਿੰਦੇ ਆ ਕਿ ਆਉਣ ਵਾਲੇ ਟਾਈਮ ਦੇ ਵਿਚਕਾਰ ਰਜੀਵ ਪੰਡਤ ਜੀ ਨੂੰ ਹੋਰ ਮੋਢੇ ਨਾਲ ਮੋਢਾ ਲਾ ਕੇ ਅਸੀਂ ਨਾਲ ਚੱਲਾਂਗੇ ਔਰ ਜਿਹੜਾ ਇਹਨਾਂ ਦਾ ਸੁਪਨਾ ਹੈਗਾ ਆ ਅਕੈਡਮੀ ਖੋਲ੍ਹਣ ਦਾ, ਉਹ ਵੀ ਨਾਲ ਹੋ ਕੇ ਵਧੀਆ ਤਰੀਕੇ ਨਾਲ ਕਰਵਾਵਾਂਗੇ। ਔਰ ਜਿਹੜਾ ਰਹਿ ਗਿਆ ਜੀ ਤੇ ਕਬੱਡੀ ਪਲੇਅਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਏਡੇ ਸੋਹਣੇ ਮੈਚ ਕਰਵਾਏ ਹੈਗੇ ਆ। ਬਾਕੀ ਸਾਰਿਆਂ ਨੂੰ ਧੰਨਵਾਦ ਜੀ।